ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਤੁਹਾਨੂੰ ਹਰ ਰੋਜ਼ ਆਪਣੇ ਚੈਨਲ ਤੋਂ ਖਬਰਾਂ ਦਿਖਾਉਂਦੇ ਰਹਿੰਦੇ ਹਾਂ ਤੇ ਨਿਊ ਪੰਜਾਬ ਲਾਈਵ। ਤੇ ਅੱਜ ਅਸੀਂ ਬਾਬਾ ਨੌ ਸਿੰਘ ਜੀ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਖੜੇ ਹਾਂ। ਸੋ ਜਿੱਥੇ ਹਰ ਵਹੀਕਲ, ਹਰ ਗੱਡੀ ਇੱਥੇ ਰੁਕ ਕੇ ਨਮਸਕਾਰ ਕਰਕੇ ਸ਼ਹੀਦਾਂ ਨੂੰ ਤਾਂ ਫੇਰ ਜਾਂਦੀ ਹੈ। ਹਰ ਗੱਡੀ ਇੱਥੇ ਰੁਕ ਕੇ ਜਾਂਦੀ ਹੈ। ਬਾਬਾ ਨੌ ਸਿੰਘ ਜੀ, ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਸਾਹਿਬ ਦੇ ਵਿਚਕਾਰ ਹੈ। ਜਦੋਂ ਅੰਮ੍ਰਿਤਸਰ ਸਾਹਿਬ ਤੋਂ ਆਪਾਂ ਚੱਲਦੇ ਹਾਂ ਤਾਂ ਇੱਥੇ ਕੋਈ 9 ਤੋਂ 10 ਕਿਲੋਮੀਟਰ ਦੇ ਕਰੀਬ ਸ਼ਹੀਦਾਂ ਦਾ ਸਥਾਨ ਆ, ਰੋਡ ਦੇ ਵਿਚਕਾਰ ਹੈ ਬਿਲਕੁਲ। ਤੇ ਜਿੱਥੇ ਕਿ 24 ਘੰਟੇ ਧੁਰ ਕੀ ਬਾਣੀ ਆਈ ਤਿਨੇ ਸਗਲੀ ਚਿੰਤ ਮਿਟਾਈ। ਬਾਣੀ ਚੱਲਦੀ ਹੈ, ਨਾਲ ਨਾਲ 24 ਘੰਟੇ ਗੁਰੂ ਕੇ ਲੰਗਰ ਚੱਲਦੇ ਆ। ਤੇ ਆਓ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਉਹਨਾਂ ਮਹਾਂਪੁਰਖ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਬਾਬਾ ਨੌ ਸਿੰਘ ਜੀ ਦੇ ਸਮਾਧ ਤੇ। ਪਿੰਡ ਇਹ ਬੰਨੇ ਲੱਗਦਾ ਚੱਬਾ, ਪਿੰਡ ਚੱਬਾ ਤੇ ਅੰਮ੍ਰਿਤਸਰ ਦੇ ਨਜ਼ਦੀਕ ਹੈ। ਆਓ ਉਹ ਧਰਤੀ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਆਓ ਆਪਾਂ ਨਤਮਸਤਕ ਹੁੰਦੇ ਹਾਂ ਆਪਣੇ ਪੂਰੇ ਮੀਡੀਆ ਸਮੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। शहीदों की चिताओं पर लगेंगे हर बरस ਮੇਲੇ। ਸੋ ਹਰ ਬਰਸ ਨਹੀਂ, ਹਰ ਰੋਜ਼ ਇਸ ਸ਼ਹੀਦਾਂ ਦੀ ਧਰਤੀ ਤੇ ਮੇਲੇ ਲੱਗੇ ਰਹਿੰਦੇ ਨੇ। ਗੁਰਬਾਣੀ ਚੱਲਦੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। 24 ਘੰਟੇ ਪਾਠ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ, ਉਹਨਾਂ ਦੇ ਸੇਵਾਦਾਰ ਰਹੇ ਨੇ ਬਾਬਾ ਨੌ ਸਿੰਘ ਜੀ, ਤੇ ਉਹਨਾਂ ਨਾਲ ਆਪਾਂ ਇੱਥੇ ਹੁਣ ਗੱਲਬਾਤ ਕਰਦੇ ਆਂ। ਜਿਹੜੇ ਇੱਥੇ ਸੇਵਾ ਕਰਵਾ ਰਹੇ ਨੇ, ਇੱਥੋਂ ਦੇ ਸੇਵਾਦਾਰ ਨੇ, ਤੇ ਬਾਬਾ ਜੀ ਹੁਣਾਂ ਨੂੰ ਆਪਾਂ ਇਸ ਜਗ੍ਹਾ ਬਾਰੇ ਪੁੱਛਦੇ ਆਂ ਕਿ ਇਸ ਜਗ੍ਹਾ ਦੇ ਉੱਤੇ ਕਿਹੜੀ ਜੋ ਅਸਲੀਅਤ ਕਹਾਣੀ ਹੈ, ਉਹ ਸ਼ਾਰਟਕਟ ਸ਼ਬਦਾਂ ਦੇ ਵਿੱਚ ਬਾਬਾ ਜੀ ਸੰਗਤਾਂ ਨੂੰ ਦੱਸਿਆ ਜਾਵੇ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਨੌ ਸਿੰਘ ਜੀ ਦਾ ਹੈ। ਜਦੋਂ ਬਾਬਾ ਦੀਪ ਸਿੰਘ ਨੇ, ਬਾਬਾ ਨੌ ਸਿੰਘ ਨੇ ਸ੍ਰੀ ਦਮਦਮਾ ਸਾਹਿਬ ਤੋਂ ਚਾਲਾ ਮਾਰਿਆ ਹਰਿਮੰਦਰ ਸਾਹਿਬ ਨੂੰ ਆਉਣ ਵਾਸਤੇ, ਤੇ ਬਾਬਾ ਨੌ ਸਿੰਘ ਜੀ ਨਾਲ ਹੀ ਆਏ ਆ। ਜਿਹੜਾ ਬਾਬਾ ਦੀਪ ਸਿੰਘ ਸੀ, ਇਹਨਾਂ ਦੀ ਉਸ ਸਮੇਂ 85 ਸਾਲ ਉਮਰ ਸੀ ਤੇ ਬਾਬੇ ਨੌ ਸਿੰਘ ਦੀ 95 ਸਾਲ ਉਮਰ ਸੀ। ਤੇ ਬਾਬਾ ਦੀਪ ਸਿੰਘ ਨੇ ਕਿਹਾ, ਬਾਬਾ ਨੌ ਸਿੰਘ ਜੀ, ਤੁਹਾਡੀ ਉਮਰ ਵਡੇਰੀ ਆ, ਤੁਸੀਂ ਇੱਥੇ ਜਥੇਦਾਰੀ ਕਰੋ। ਤੇ ਬਾਬੇ ਨੌ ਸਿੰਘ ਨੇ ਕਿਹਾ, ਬਾਬਾ ਦੀਪ ਸਿੰਘ ਜੀ, ਮੈਨੂੰ ਸ਼ਹੀਦੀ ਤੋਂ ਵਾਂਝਾ ਨਾ ਰੱਖੋ, ਮੈਂ ਤੁਹਾਡੇ ਨਾਲ ਹੀ ਸ਼ਹੀਦੀਆਂ ਪਾਵਾਂਗਾ। ਤੇ ਬਾਬਾ ਨੌ ਸਿੰਘ ਜੀ ਨਾਲ ਆਏ ਆ।
ਜਦੋਂ ਚੱਲਦੇ ਤਰਨਤਾਰਨ ਇਸ਼ਨਾਨ ਕੀਤਾ ਸਰੋਵਰ ਚੋਂ, ਗੋਰ ਆਣ ਕੇ ਲਲਕਾਰਾ ਮਾਰਿਆ ਬਾਬਾ ਜੀ ਨੇ ਤੇ ਜਵਾਨੋ ਲੜਨ ਵਾਸਤੇ ਤਿਆਰ ਹੋ ਜਾਓ। ਜਿਹੜਾ ਗੁਰਦੁਆਰਾ ਲਕੀਰ ਸਾਹਿਬ ਬਣਿਆ, ਉਥੇ ਬਾਬਾ ਜੀ ਨੇ ਲਕੀਰ ਮਾਰੀ ਖੰਡੇ ਨਾਲ ਵੀ ਸਿੰਘੋ ਉਹ ਲੀਕੋਂ ਪਾਰ ਹੋਵੇ ਜਿਹਨੇ ਸਾਡੇ ਨਾਲ ਜੂਝਣਾ। ਜਿੰਨੀ ਫੌਜ ਸਭ ਲੀਕੋਂ ਪਾਰ ਹੋ ਗਏ ਆ। ਜਦੋਂ ਚੱਬੇ ਦੀ ਧਰਤੀ ਉੱਤੇ ਆਏ ਆ, ਇੱਥੇ ਬਾਬੇ ਦੀਪ ਸਿੰਘ ਨੇ ਕਿਹਾ, ਬਾਬਾ ਨੋਧ ਸਿੰਘ ਜੀ, ਜਿੰਨਾ ਚਿਰ ਅਸੀਂ ਹਰਿਮੰਦਰ ਸਾਹਿਬ ਨੂੰ ਚਾਲਾ ਨਾ ਮਾਰੀਏ, ਤੁਹਾਂ ਸ਼ਹੀਦੀਆਂ ਨਹੀਂ ਪਾਉਣੀਆਂ, ਤੁਹਾਂ ਸਾਡੇ ਖੱਬੇ ਸੱਜੇ ਰਹਿਣਾ। ਜਿਹੜਾ ਨਿਸ਼ਾਨ ਲੱਗਾ ਏ ਬਾਬੇ ਦੀਪ ਸਿੰਘ ਦਾ, ਇੱਥੇ ਬਾਬੇ ਦੀਪ ਸਿੰਘ ਦਾ ਸੀਰ ਲੱਥ ਹੋਇਆ। ਤੇ ਬਾਬੇ ਦੀਪ ਸਿੰਘ ਨੇ ਕਿਹਾ, ਬਾਬਾ ਨੋਧ ਸਿੰਘ ਜੀ, ਜਦੋਂ ਸੀਰ ਲੈ ਕੇ ਹਰਿਮੰਦਰ ਸਾਹਿਬ ਨੂੰ ਚਾਲਾ ਮਾਰੀਏ, ਤੁਹਾਂ ਫੇਰ ਸ਼ਹੀਦੀਆਂ ਪਾਉਣੀਆਂ।
ਵਾਹਿਗੁਰੂ।
ਜਿੱਥੇ ਸਮਾਧਾ ਸਾਹਿਬ ਬਣਿਆ ਬਾਬੇ ਨੋਧ ਸਿੰਘ ਦਾ, ਜਿੱਥੇ ਸੰਗਤਾਂ ਨਮਸਕਾਰ ਕਰਕੇ ਜਾਂਦੀਆਂ, ਇੱਥੋਂ ਮਹਾਂਪੁਰਖਾਂ ਨੇ ਸੀਸ ਆਪਣਾ ਜੋ ਬਲੀਦਾਨ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਬਾਬੇ ਦੀਪ ਸਿੰਘ ਨੇ ਹਰਿਮੰਦਰ ਸਾਹਿਬ ਜਾ ਕੇ ਚਾਰ ਪਕਰਮਾ ਕੀਤੀਆਂ ਗੁਰੂ ਰਾਮਦਾਸ ਸਾਹਿਬ ਦੀਆਂ। ਚਾਰ ਪਕਰਮਾ ਕਰਕੇ ਬਾਬਾ ਦੀਪ ਸਿੰਘ ਨੇ ਕਿਹਾ, ਗੁਰੂ ਰਾਮਦਾਸ ਸਾਹਿਬ ਜੀ, ਅਸੀਂ ਨੇ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਸੀ ਵੀ ਓਨਾ ਚਿਰ ਹਰਿਮੰਦਰ ਸਾਹਿਬ ਯਾਰ ਕਰਾ ਕੇ ਫੇਰ ਅਸੀਂ ਸ਼ਹੀਦੀਆਂ ਪਾਵਾਂਗੇ, ਓਨਾ ਚਿਰ ਸ਼ਹੀਦੀਆਂ ਨਹੀਂ ਪਾਉਣੀਆਂ। ਚਾਰ ਪਕਰਮਾ ਕੀਤੀਆਂ ਬਾਬੇ ਦੀਪ ਸਿੰਘ ਨੇ। ਚਾਰ ਪਕਰਮਾ ਕਰਕੇ ਸਰੋਵਰ ਦੇ ਕੰਢੇ ਬਾਬੇ ਦੀਪ ਸਿੰਘ ਨੇ ਕਿਹਾ, ਐ ਸੂਰਮਾ ਲੜਨ ਵਾਲਾ ਆਓ, ਜਿਹਨੇ ਸਾਡੇ ਖੰਡੇ ਦੇ ਅਗਾੜੀ ਆਉਣਾ। ਸਭ ਭੱਜ ਗਏ, ਕੋਈ ਅਬਦਾਲੀ ਨਹੀਂ ਰਿਹਾ ਉੱਥੇ। ਉਸ ਸਮੇਂ ਬਾਬੇ ਦੀਪ ਸਿੰਘ ਅਰਦਾਸਾ ਕੀਤਾ, ਗੁਰੂ ਰਾਮਦਾਸ ਸਾਹਿਬ ਜੀ, ਅਸੀਂ ਤੁਹਾਡੇ ਚਰਨਾਂ ਜੋ ਬੇਨਤੀ ਕੀਤੀ ਸੀ ਇਹ ਪੂਰੀ ਕਰਕੇ ਵਿਖਾਈ ਆ। ਤੁਹਾਡਾ ਅਸੀਂ ਜੋ ਘਰ ਯਾਰ ਕਰਾਇਆ ਵਾ ਤੇ ਮਹਾਰਾਜ ਸਾਡਾ ਸੀਸ ਪ੍ਰਵਾਨ ਕਰਿਓ। ਉਸ ਸਮੇਂ ਗੁਰੂ ਰਾਮਦਾਸ ਨੇ ਕਿਹਾ, ਬਾਬਾ ਦੀਪ ਸਿੰਘ ਜੀ, ਜਿਹੜਾ ਤੁਹਾਨੂੰ ਬਾਬਾ ਦੀਪ ਸਿੰਘ ਕਹਿ ਰਿਹਾ ਕਰੂਗਾ, ਉਹਨਾਂ ਦੇ ਮੋਰਚੇ ਵੀ ਫਤਿਹ ਹੋਇਆ ਕਰਨਗੇ। ਅੱਜ ਵੇਖ ਲਓ, ਜਿਹੜਾ ਬਾਬੇ ਦੀਪ ਸਿੰਘ ਨੂੰ ਯਾਰ ਕੀਤਾ, ਕੋਈ ਯਾਰ ਕਰਦਾ ਤੇ ਮਹਾਂਪੁਰਖ ਉਹਨਾਂ ਦੇ ਮੋਰਚੇ ਫਤਿਹ ਕਰ ਦਿੰਦੇ ਆ। ਕੋਈ ਕੈਂਸਰ ਦਾ ਮਰੀਜ਼ ਹੋਵੇ, ਤੇਰਾ ਕਾਰੋਬਾਰ ਨਹੀਂ ਚੱਲਦਾ, ਉਹ ਬਾਬੇ ਦੀਪ ਸਿੰਘ ਨੂੰ ਯਾਰ ਕਰਕੇ ਜਾਵੇ, ਉਹਦੇ ਵਾਸੀ ਮੋਰਚੇ ਫਤਿਹ ਹੋਣਗੇ। ਇਹ ਵਡਿਆਈ ਬਾਬੇ ਦੀਪ ਸਿੰਘ ਮਹਾਂਪੁਰਖਾਂ ਦੀ ਆ। ਇੱਥੇ 24 ਘੰਟੇ ਲੰਗਰ ਚੱਲਦਾ, ਕੋਈ ਸਾਡੀ ਉਗਰਾਹੀ ਨਹੀਂ ਆ, ਨਾ ਹੀ ਮੰਗਣ ਜਾਂਦੇ, ਨਾ ਕਿਸੇ ਨੂੰ ਮੰਗਣ ਦਿੰਦੇ ਆ, ਨਾ ਸਾਡੇ ਨਾਂ ਦੇ ਉਗਰਾਹੀ ਦੋ ਕਿਸੇ ਨੂੰ।
ਵਾਹਿਗੁਰੂ। ਵਾਹਿਗੁਰੂ।
ਸ਼ਹੀਦ ਕਿਸੇ ਦੇ ਮੰਗਤੇ ਨਹੀਂ ਹੋਏ, ਸ਼ਹੀਦਾਂ ਨੇ ਸਿਰ ਦਿੱਤੇ ਆ। ਇਹ ਤੇ 16ਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਜੋ ਮੌਜੂਦਾ ਮੁਖੀ ਹਨ, ਉਹ ਸੇਵਾ ਕਰਾ ਰਹੇ ਆ।
ਵਾਹਿਗੁਰੂ।
ਇਹ ਜੋ ਬਾਬਾ ਬਕਾਲਾ ਸਾਹਿਬ ਵਾਲੇ ਆ, ਤੇ 24 ਘੰਟੇ ਲੰਗਰ ਹਰ ਇੱਥੇ ਚੱਲਦਾ, ਕੋਈ ਰਾਤ ਆਵੇ ਕੋਈ ਦਿਨ ਆਵੇ, ਗਰੀਬ ਅਮੀਰ ਨੂੰ ਗੱਫਾ ਮਿਲਦਾ ਵਾ। ਇਹ ਮਹਾਂਪੁਰਖਾਂ ਦੀ ਦੇਣ ਵਾ। ਸਾਡੀ ਕੋਈ ਉਗਰਾਹੀ ਨਹੀਂ, ਉਗਰਾਹੀ ਨਹੀਂ ਦੇਣੀ ਕਿਸੇ ਨੂੰ। ਜਿਹਨੂੰ ਸ਼ਹੀਦਾਂ ਨਾਲ ਪਿਆਰ, ਇੱਥੇ ਆਉਣੇ ਉਗਰਾਹੀ ਆਪੇ ਦਵੇ। ਜੋ ਆਟਾ ਕੇ ਕੋਈ ਬਣਦਾ ਸਰਦਾ ਬਣਦਾ, ਉਹ ਸ਼ਹੀਦਾਂ ਦੇ ਲੰਗਰਾਂ ਵਿੱਚ ਪਾਵੇ।
ਸ਼ਹੀਦਾਂ ਦੀ ਕੁਰਬਾਨੀ ਦੁਨੀਆ ਦੇ ਉੱਚੀ ਆ। ਕੋਈ ਦੁਨੀਆ ਦੇ ਜੋ ਸ਼ਹੀਦ ਕਰ ਗਏ ਆ, ਕੋਈ ਨਹੀਂ ਕਰ ਸਕਦਾ।
ਬਾਬਾ ਜੀ ਕਹਿੰਦੇ ਨੇ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੋਈ ਪੂਰੀ ਹੁੰਦੀ ਹੈ।
ਪੂਰੀ ਹੁੰਦੀ। ਬਸ ਜਿਸ ਤਰ੍ਹਾਂ ਕੁੜੀ ਅਮਰੀਕਾ ਦੇ ਵਿੱਚ ਸੀ, ਉਹਨੂੰ ਕੈਂਸਰ ਹੋ ਗਈ, ਉਹਨੇ ਮੈਨੂੰ ਫੋਨ ਕੀਤਾ, "ਬਾਬਾ ਜੀ, ਵੀਰ ਮੈਨੂੰ ਕੈਂਸਰ ਹੋ ਗਈ ਆ, ਡਾਕਟਰਾਂ ਜਵਾਬ ਦੇਤਾ।" ਤੇ ਮੈਂ ਕਿਹਾ, "ਭੈਣ, ਇਹ ਸ਼ਹੀਦ ਨਹੀਂ ਜਵਾਬ ਦਿੰਦੇ, ਡਾਕਟਰ ਜਵਾਬ ਦੇ ਦਿੰਦੇ ਆ।" ਉਹਦੀ ਜਦੋਂ ਅਰਦਾਸ ਕੀਤੀ, ਮੈਂ ਤਾਂ ਅੱਗੇ ਬੜੀ ਦੁਖੀ ਆ ਤੇ ਤੂੰ ਰੁਪਈਆ ਨਹੀਂ ਲੈਣਾ। ਉਹਦੀ ਅਰਦਾਸ ਕੀਤੀ, ਉਹ ਕੁੜੀ ਰਾਜੀ ਹੋ ਕੇ ਇੱਥੇ ਆਈ।
ਵਾਹਿਗੁਰੂ।
ਬਾਬਾ ਤੂੰ ਤੇ ਮਿਹਰ ਹੋਈ ਆ।
ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਿਸ ਜਨ ਸੋਝੀ ਪਾਏ।
ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪਰਿਆ ਭਗਵੰਤ।
ਧਰਨ ਮਾਹੇ ਆਕਾਸ ਪਇਆਲ, ਸਰਬ ਲੋਕ ਪੂਰਨ ਪ੍ਰਤਪਾਲ।
ਵਣ ਤ੍ਰਿਣ ਪਰਬਤ ਹੈ ਪਾਰਬ੍ਰਹਮ, ਜੈਸੀ ਆਗਿਆ ਤੈਸਾ ਕਰਮ।
ਪੌਣ ਪਾਣੀ ਬੈਸੰਤਰ ਮਾਹੇ, ਚਾਰ ਕੁੰਟ ਦਹ ਦਿਸੇ ਸਮਾਹੇ।
ਕਿਸ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਉ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਤਿ ਸ੍ਰੀ ਅਕਾਲ।
ਵਾਲੇ ਸਤਿਗੁਰੂ ਰੱਖ ਲਿਓ ਬਿਰਦ ਬਣੇ ਦੀ ਲਾਜ।
ਲਾਜ।
ਚਿੱਤੋ ਗੁਪਤੋ ਸ਼ਹੀਦੋ ਸਿੱਧੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਲ ਲੀਲਾ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ।
ਤਿਆਰ ਬਰ ਤਿਆਰ।
ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।